ਕੁਝ ਦਿਨ ਪਹਿਲਾਂ ਦੋ ਵਿਦਿਆਰਥਣਾਂ ਦੇ ਆਪਸ ਵਿੱਚ ਲੜਾਈ ਹੋਣ ਦੀ ਖਬਰ ਸਾਹਮਣੇ ਆਈ ਸੀ ਜਿਸ ਤੋਂ ਬਾਅਦ ਔਰਤ ਕਮਿਸ਼ਨ ਵੱਲੋਂ ਸੰਗਰੂਰ ਦੇ ਐਸਐਸਪੀ ਕੋਲੋਂ 48 ਘੰਟਿਆਂ ਵਿੱਚ ਜਵਾਬ ਤਲਬ ਕੀਤਾ ਗਿਆ ਸੀ ਸੰਗਰੂਰ ਦੇ ਐਸਪੀਡੀ ਦਵਿੰਦਰ ਅਤਰੀ ਨਾਲ ਜਦੋਂ ਇਸ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਦੋ ਵਿਦਿਆਰਥਣਾਂ ਦੀ ਲੜਾਈ ਹੋ ਗਈ ਸੀ ਉਹਨਾਂ ਦੱਸਿਆ ਕਿ ਇੱਕ ਵਿਦਿਆਰਥ ਨੂੰ ਕਾਲਜ ਵਿੱਚੋਂ ਸਸਪੈਂਡ ਕੀਤਾ ਗਿਆ ਉਨਾ ਏਵੀ ਦੱਸਿਆ ਕਿ ਇਹਨਾਂ ਦੋਵੇਂ ਵਿਦਿਆਰਥਣਾਂ ਦਾ ਹੁਣ ਆਪਸ ਵਿੱਚ ਸਮਝੌਤਾ ਵੀ ਹੋ ਰਿਹਾ ਹੈ। ਮਿਤੀ 12-13 ਦੀ ਰਾਤ ਨੂੰ ਦਰਮਿਆਨੇ ਰਾਤ ਨੂੰ ਜਿਹੜਾ ਕਲਪਨਾ ਹੋਸਟਲ ਆ ਉਹਦੇ ਰੂਮ ਦੇ ਵਿੱਚ ਜਿਹੜੀਆਂ ਤਿੰਨ ਲੜਕੀਆਂ ਸੁੱਤੀਆਂ ਪਈਆਂ ਸੀ ਜੀਆਂ ਤਾਂ ਉਹਦੇ ਪਹਿਲੇ ਬਿਆਨ ਦੇ ਮੁਤਾਬਕ ਜਿਹੜੀ ਲੜਕੀ ਅਦਿੱਤੀ ਸੀ ਕਰਨ ਹੈਗੀ ਆ ਜੋ ਕਿ 5th ਸਮੈਸਟਰ ਵਿੱਚ ਇੰਜੀਨੀਅਰ ਕਰ ਰਹੀ ਹੈ ਇੱਥੇ ਬਲੈਕ ਇਲੈਕਟ੍ਰੋਨਿਕਸ ਚ ਉਹਨੇ ਬਿਆਨ ਤਹਿਰੀਰ ਕਰਾ ਸੀ ਮੈਂ ਰਾਤ ਨੂੰ ਸੁੱਤੀ ਪਈ ਸੀ ਆਪਣੀ ਨਾ ਬਾਕੀ ਸਹੇਲੀਆਂ ਆਪਣਾ ਆਸਾਨ ਵਿੱਚ ਤੇ ਸੁਹਾਣੀ ਨਾਲ ਤੇ ਜਦੋਂ 12:30 ਵਜੇ ਕਰੀਬ ਦਰਵਾਜ਼ਾ ਖੋਲ ਕੇ ਇੱਕ ਲੜਕੀ ਨੇ ਉਹਦੇ ਅੱਕੇ ਟੱਡੇ ਦੇ ਵਿੱਚ ਮੁੱਕੀਆਂ ਮਾਰੀਆਂ ਤੇ ਤੁਹਾਡੇ ਵਿੱਚ ਮੁੱਕੀਆਂ ਮਾਰ ਕੇ ਉਹ ਰਾਤ ਨੂੰ ਉੱਥੋਂ ਹੋਸਟਲ ਦਾ ਭੱਜ ਗਈ ਤੇ ਉਹਨਾਂ ਜਾਂਦੇ ਜਦੋਂ ਦੇਖਿਆ ਤਾਂ ਉਹਨੇ ਉੱਠ ਕੇ ਦੇਖਿਆ ਤਾਂ ਉਹ ਲੜਕੀ ਜਿਹੜੀ ਸੀਗੀ ਉਹਦੇ ਪਹਿਲਾਂ ਵਾਲੇ ਰੂਮ ਮੇਟ ਜਿਹੜੇ ਇਹ ਇਹ ਲੜਕੀ ਜਿਹੜੀ ਮਾਰਨ ਵਾਲੀ ਆ ਮੁੱਕੀਆਂ ਜਿਹਨੇ ਮਾਰੀਆਂ ਉਹ ਅਦਿੱਤੀ ਦੀ ਪਹਿਲੀ ਬੈਚਮੇਟ ਸੀ ਮਤਲਬ ਰੂਮ ਮੇਟ ਵੀ ਸੀ ਆਪਣਾ ਤੇ ਅਕਿਰਤੀ ਦਾ ਨਾਮ ਸੀਗਾ ਤੇ ਉਹਨੇ ਪਹਿਚਾਨ ਲਿਆ ਵੀ ਇਹ ਕਿਰਤੀ ਲੜਕੀ ਹੈ ਉਹਨੇ ਫਿਰ ਰਾਤ ਨੂੰ ਆਪਣਾ ਜਿਹੜਾ ਹੋਸਟਲ ਵਾਰਡਨ ਉਹਨਾਂ ਨੂੰ ਉਠਾਇਆ ਤੇ ਉਹਨੂੰ ਫਿਰ ਰਾਤ ਨੂੰ ਜਿਹੜਾ ਹੈਗਾ ਮੈਡੀਕਲ ਵਾਸਤੇ ਹਸਪਤਾਲ ਦਾਇਰ ਕਰਾਇਆ ਗਿਆ ਜਿੱਥੇ ਉਹਦੀ ਐਮ ਆਰ ਕੱਟੇਗੀ ਤੇ ਉਹਦੇ ਇੱਕ ਸੱਟ ਜਿਹੜੀ ਆ ਬਲੰਟ ਸੱਟ ਲੱਗਣੀ ਪਈਗੀ ਆਪਣਾ ਜਿਸ ਤੇ ਪੁਲਿਸ ਨੇ ਮੌਕੇ ਤੇ ਜਾ ਕੇ ਕਾਰਵਾਈ ਕਰਕੇ ਉਹਦੀ ਐਮ ਆਰ ਜ਼ਿੰਦਸੀਵ ਕੀਤੀ ਤੇ ਐਮ ਆਰ ਵਿੱਚੋਂ ਇੱਕ ਸੱਟ ਬਲੰਟ ਪਈਗੀ ਜਿਹਦੀ ਆਪਾਂ ਪ੍ਰੋਟ ਪਾਏਗੀ ਕਿਉਂਕਿ ਕਿਸੇ ਕਾਬਲ ਦਸ ਅੰਦਾਜ਼ ਜੁਰਮਦਾਨੀ ਹੋਣਾ ਪਾਇਆ ਗਿਆ ਉਸ ਤੋਂ ਨਾ ਬਾਅਦ ਉੱਥੇ ਜੋ ਉਹਨਾਂ ਦੇ ਉੱਥੇ ਸਾਰਾ ਸਟਾਫ ਸੀ ਉਹਨਾਂ ਨੂੰ ਆਪਣਾ ਦੱਸਿਆ ਗਿਆ ਪੁਲਿਸੀ ਉੱਥੇ ਮੌਜੂਦ ਦੇ ਸੀ ਅਤੇ ਉਹਨਾਂ ਦਾ ਪ੍ਰਸ਼ਾਸਨ ਜੋ ਉਹਨਾਂ ਦਾ ਕਾਲਜ ਵਾਲਾ ਸਟਾਫ ਸੀ ਉਹਨਾਂ ਨੇ ਉਸ ਲੜਕੀ ਨੂੰ ਜਿਹੜਾ ਹੈਗਾ ਉੱਥੋਂ ਮਤਲਬ ਕਰਦਾ ਉੱਥੋਂ ਕੱਢ ਦਿੱਤਾ ਵਾ ਅਤੇ ਹੁਣ ਲੜਕੀ ਨੇ ਕੱਲ 3/12/2025 ਨੂੰ ਡੀਐਸਪੀ ਸਨਾਮ ਕੋਲੇ ਆਪਣਾ ਇੱਕ ਗਾਇਨਾਮ ਪੇਸ਼ ਕੀਤਾ ਜਿਸ ਵਿੱਚ ਉਹ ਜਨੇ ਕਿਹਾ ਵੀ ਜਿਹੜੇ ਮੇਰੇ ਦੋਸਤ ਫਰੈਂਡ ਨਾਲ ਜਿਹੜਾ ਆਪਣਾ ਝਗੜਾ ਹੋਇਆ ਸੀਗਾ ਉਸ ਬਾਰੇ ਦੀ ਮੇਰੀ ਸਹਿਮਤੀ ਹੋ ਚੁੱਕੀ ਆ ਕਿਉਂਕਿ ਲੜਕੀ ਨੂੰ ਉਥੋਂ ਹੋਸਟਲ ਚ ਕੱਢ ਦਿੱਤਾ ਗਿਆ ਤੇ ਪੁਲਿਸ ਨੇ ਜਿਹੜੀ ਉਹਦੀ ਐਮਐਨਆਰ ਦੀ ਜਿਹੜੀ ਹੈਗੀ ਆ ਉਹਦੇ ਰਿਪੋਰਟ ਪਾ ਚੁੱਕੇ ਨੇ ਤੇ ਉਹ ਜਿਹੜੀ ਲੜਕੀ ਦੀ ਹੁਣ ਇਸ ਵੇਲੇ ਪੂਰੀ ਆਪਣੀ ਜਿਹੜੀ ਹੈਗੀਆ ਸੈਟੀਸਫਾਈ ਸਰ ਲੜਕੀ ਹੋ ਗਈ ਆ ਯਾਨੀ ਦੋਨਾਂ ਦਾ ਆਪਸੀ ਸਮਝੌਤਾ ਹੋ ਗਿਆ ਜੀ ਹਾਂ ਜੀ ਉਹਨਾਂ ਦਾ ਸਮਝੌਤਾ ਹੋ ਗਿਆ ਲੜਕੀ ਦੀ ਜਿਹੜੀ ਜੋ ਜਿਸ ਨੇ ਦਰਖਾਸਤ ਦਿੱਤੀ ਸੀਗੀ ਉਹ ਕਹਿੰਦੀ ਮੈਂ ਹੁਣ ਆਪਣੇ ਕੋਈ ਕਾਰਵਾਈ ਨਹੀਂ ਕਰਾਉਣੀ ਮੇਰੇ ਜਿਹੜੀ ਆ ਪੁਲਿਸ ਨੇ ਜਿਹੜੀ ਆ ਆਪਣਾ ਕਾਨੂੰਨੀ ਕਾਰਵਾਈ ਕਰਕੇ ਜਾਂ ਜੋ ਸਟਾਫ ਜੋ ਕਾਲਜ ਦਾ ਸਟਾਫ ਸੀਗਾ ਕਾਲਜ ਦੀ ਮੈਨੇਜਮੈਂਟ ਸੀ ਉਹਨੇ ਲੜਕੀ ਜਿਹੜੀ ਜਿਹਨੇ ਹਮਲਾ ਕੀਤਾ ਸੀਗਾ ਉਸ ਨੂੰ ਕਾਲ ਚ ਕੱਢ ਕੇ ਤੇ ਲੜਕੀ ਨੇ ਆਪਣੀ ਤਸੱਲੀ ਬਰਟਾਈ ਨਹੀਂ ਜੀ ਉਹ ਸਰ ਮੁੱਖੀ ਹਮਾਰੇ ਕੋਈ ਬਲੰਟ ਸਰ ਇੱਕ ਇੱਕੋ ਬਲੰਟ ਸਰਟ ਆਈ ਹੈਗੀ ਆ ਤੇ ਉਹ ਤੁਹਾਨੂੰ ਦੱਸੋ ਐਮ ਐਨ ਆਰ ਜੀ ਦੇ ਅਪੀਲ ਨੇ ਮਿਲੇਗੀ ਉਹ ਸਿਵਲ ਨੇਚਰ ਜਿਹੜੀ ਆਪਣਾ ਜਿਹੜੀ ਸੱਟ ਆ ਸਿਵਲ ਸਿੰਪਲ ਨੇਚਰ ਦਾ ਹੈ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ ਆਈਕਨ ਤੇ